ਇੱਕ ਵਾਰੀ ਦੋ ਬੁੱਢੇ ਸਾਧੂ ਤੇ ਉਹਨਾਂ ਦੇ ਦੋ ਚੇਲੇ ਲੰਮੀ ਤੀਰਥ ਯਾਤਰਾ ਤੇ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਭਿਆਨਕ ਤੂਫਾਨ ਆ ਗਿਆ ਤੇ ਤੂਫਾਨ ਇੰਨਾ ਜ਼ਬਰਦਸਤ ਸੀ, ਉਹ ਰਸਤਾ ਭਟਕ ਗਏ। ਇਹਨਾਂ ਵਿੱਚੋਂ ਇੱਕ ਗੁਰੂ, ਇੱਕ ਬੁੱਢਾ ਸਾਧੂ ਤੇ ਇੱਕ ਉਸਦਾ ਚੇਲਾ ਅਲੱਗ ਹੋ ਗਏ, ਬਾਕੀ ਸਾਰੇ ਅਲੱਗ ਹੋ ਗਏ। ਉਹ ਆਪਸ ਵਿੱਚੋਂ ਵਿਛੜ ਗਏ। ਇਹ ਬੁੱਢਾ ਸਾਧੂ ਤੇ ਉਸਦਾ ਇੱਕ ਚੇਲਾ ਇੱਕ ਅਜਿਹੇ ਸ਼ਹਿਰ ਵਿੱਚ ਜਾ ਵੜੇ ਜਿਹੜਾ ਅਜੀਬੋ ਗਰੀਬ ਸੀ। ਇੱਥੇ ਸਭ ਕੁਝ ਉਲਟ ਹੋ ਰਿਹਾ ਸੀ। ਬੁੱਢਾ ਸਾਧੂ ਸਮਝ ਗਿਆ ਵੀ ਅਸੀਂ ਪਾਗਲਾਂ ਦੀ ਨਗਰੀ ਵਿੱਚ ਫਸ ਗਏ ਹਾਂ, ਇੱਥੇ ਤਾਂ ਹਰ ਕੋਈ ਉਲਟਾ ਹੀ ਕੰਮ ਕਰੀ ਜਾਂਦਾ ਹੈ। ਇੱਥੇ ਸ਼ਹਿਰ ਵਿੱਚ ਲੋਕ ਆਵਾਜ਼ਾਂ ਮਾਰ-ਮਾਰ ਕੇ 1 ਰੁਪਈਏ ਪਾਣੀ, 1 ਰੁਪਏ ਪਾਣੀ ਕਰਕੇ ਵੇਚ ਰਹੇ ਸਨ ਤੇ ਦੁੱਧ ਨਾਲ ਕਹਿੰਦੇ ਸਨ ਮੁਫਤ ਹੈ, ਜਿਹਨੇ ਦੁੱਧ ਪੀਣਾ ਹੈ ਪੀਓ, ਪਾਣੀ ਦਾ 1 ਰੁਪਈਆ ਲੱਗੇਗਾ। ਚੇਲੇ ਨੇ ਉਸ ਬੁੱਢੇ ਸਾਧੂ ਨੂੰ ਕਿਹਾ, ਬਾਬਾ ਤਾਂ ਕੰਮ ਹੀ ਬੜਾ ਵਧੀਆ ਹੈ, ਆਰਾਮ ਨਾਲ ਦੁੱਧ ਪੀਂਦੇ ਹਾਂ, ਇਹਦਾ ਕਿਹੜਾ ਕੋਈ ਪੈਸਾ ਦੇਣਾ ਹੈ। ਤੇ ਸਾਧੂ ਨੇ ਉਸ ਚੇਲੇ ਨੂੰ ਕਿਹਾ, ਐਵੇਂ ਨਾ ਕਾਕਾ ਫਸ ਜਾਈਏ, ਇਹ ਤੈਨੂੰ ਨਹੀਂ ਪਤਾ, ਇਹ ਮੈਨੂੰ ਪਤਾ ਹੈ ਵੀ ਇਹ ਆਪਾਂ ਪਾਗਲਾਂ ਦੀ ਨਗਰੀ ਵਿੱਚ ਫਸ ਚੁੱਕੇ ਹਾਂ। ਇੱਥੋਂ ਦਾ ਜਿਹੜਾ ਪ੍ਰਧਾਨ ਹੋਣਾ, ਜਿਹੜਾ ਰਾਜਾ ਹੋਵੇਗਾ, ਉਹ ਵੀ ਪਾਗਲ ਹੀ ਹੋਣਾ ਹੈ। ਇਹ ਗੁਰੂ ਤੇ ਚੇਲਾ ਥੋੜ੍ਹਾ ਅੱਗੇ ਗਏ ਤਾਂ ਉੱਥੇ ਕਿਸੇ ਆਦਮੀ ਨੇ ਕੋਈ 10-15 ਗਧੇ ਖੜ੍ਹੇ ਕੀਤੇ ਹੋਏ ਸਨ ਤੇ ਗਧਿਆਂ ਨੂੰ ਪੂਰਾ ਸੋਨੇ ਨਾਲ ਲੱਦਿਆ ਹੋਇਆ ਸੀ ਤੇ ਉਹ ਆਦਮੀ ਹੋਕਾ ਦੇ ਰਿਹਾ ਸੀ ਕਿ ਵਧੀਆ ਨਸਲ ਦੇ ਘੋੜੇ ਇੱਥੋਂ ਖਰੀਦੋ, ਜੋ ਵੀ ਆਦਮੀ ਘੋੜਾ ਖਰੀਦੇਗਾ ਉਸ ਨੂੰ ਸੋਨੇ ਦੇ ਗਹਿਣੇ ਨਾਲ ਹੀ ਦਿੱਤੇ ਜਾਣਗੇ। ਚੇਲੇ ਨੇ ਫਿਰ ਸਾਧੂ ਨੂੰ ਕਿਹਾ, ਬਾਬਾ ਮੌਕਾ ਵਧੀਆ ਹੈ, ਚੁੱਪ ਕਰਕੇ ਇੱਕ ਗਧਾ ਲਈਏ ਤੇ ਨਾਲ ਸੋਨਾ ਵੀ ਆ ਜਾਊਗਾ। ਉਸ ਬੁੱਢੇ ਸਾਧੂ ਨੇ ਫਿਰ ਉਹਨੂੰ ਕਿਹਾ, ਕਾਕਾ ਆਪਾਂ ਫਸ ਜਾਣਾ ਹੈ, ਤੂੰ ਐਵੇਂ ਨਾ ਲਾਲਚ ਕਰ ਤੇ ਚੁੱਪ ਕਰਕੇ ਅੱਗੇ ਤੁਰਿਆ ਜਾ। ਬਾਜ਼ਾਰ ਵਿੱਚ ਕਈ ਜਗ੍ਹਾ ਲੋਕਾਂ ਨੇ ਵੱਡੇ ਸਾਰੇ ਤੰਬੂ ਲਗਾਏ ਹੋਏ ਸਨ ਤੇ ਅੰਦਰ ਵੱਡੇ ਵੱਡੇ ਲਾਲਟੈਨ ਜਗਾਏ ਹੋਏ ਸਨ ਤੇ ਉਹ ਲੋਕੀ ਕਹਿ ਰਹੇ ਸਨ ਕਿ ਬਾਹਰ ਬਹੁਤ ਚਾਨਣ ਹੈ, ਅੰਦਰ ਹਨੇਰੇ ਵਿੱਚ ਆ ਕੇ ਬੈਠੋ। ਥੋੜ੍ਹਾ ਹੋਰ ਅੱਗੇ ਗਏ, ਉੱਥੇ ਲੱਡੂਆਂ ਦਾ ਲੰਗਰ ਲੱਗਾ ਹੋਇਆ ਸੀ ਤੇ ਉਹ ਆਵਾਜ਼ਾਂ ਮਾਰ ਰਹੇ ਸਨ ਵੀ ਲੱਡੂ ਖਾਓ, ਜਿੰਨੇ ਮਰਜ਼ੀ ਖਾਓ, ਰੱਜ ਕੇ ਲੱਡੂ ਖਾਓ, ਇਹ ਇੱਥੋਂ ਦੇ ਰਾਜੇ ਵੱਲੋਂ ਲੰਗਰ ਲਾਇਆ ਹੋਇਆ ਹੈ। ਇਹ ਦੇਖ ਕੇ ਹੁਣ ਚੇਲੇ ਦੇ ਮੂੰਹ 'ਚੋਂ ਫਿਰ ਪਾਣੀ ਆ ਗਿਆ ਤੇ ਉਸਨੇ ਗੁਰੂ ਨੂੰ ਕਿਹਾ, ਗੁਰੂ ਜੀ ਲੱਡੂ ਤਾਂ ਖਾ ਲਈਏ, ਖਾਣ 'ਚ ਕੀ ਹੈ, ਏਡੀ ਛੇਤੀ ਵੀ ਨਹੀਂ ਸਾਨੂੰ ਮਾਰ ਦੇਣ ਲੱਗੇ, ਕਿਹੜਾ ਲੱਡੂਆਂ 'ਚ ਜ਼ਹਿਰ ਪਾਇਆ ਹੋਣਾ ਹੈ। ਪਰ ਉਸ ਬੁੱਢੇ ਸਾਧੂ ਨੇ ਉਹਦੀ ਗੱਲ ਸੁਣ ਕੇ ਫਿਰ ਮਨ੍ਹਾ ਕਰ ਦਿੱਤਾ ਤੇ ਬੁੱਢਾ ਸਾਧੂ ਬੋਲਿਆ, ਚੁੱਪ ਕਰਕੇ ਅੱਖਾਂ ਬੰਦ ਕਰਕੇ ਨਿਕਲ ਜਾਈਏ ਇੱਥੋਂ, ਆਪਾਂ ਫਸ ਗਏ ਤਾਂ ਫਿਰ ਔਖਾ ਹੋਊਗਾ। ਉਹ ਕਾਫੀ ਤੁਰਦੇ ਗਏ ਪਰ ਇਹ ਅੰਧੇਰ ਨਗਰੀ ਮੁੱਕਣ 'ਚ ਹੀ ਨਹੀਂ ਆ ਰਹੀ ਸੀ। ਤਾਂ ਬੁੱਢੇ ਸਾਧੂ ਨੇ ਕਿਹਾ ਹੈ, ਕਾਕਾ ਮੈਨੂੰ ਲੱਗਦਾ ਹੈ ਆਪਾਂ ਫਸ ਗਏ ਹਾਂ, ਇੱਥੇ ਲੁਕ ਛਿਪ ਕੇ ਹੀ ਸਾਨੂੰ ਅੱਜ ਰਹਿਣਾ ਪਵੇਗਾ। ਉਹ ਦੂਰ ਕਿਤੇ ਜਾ ਕੇ ਲੁਕ ਛਿਪ ਗਏ ਤੇ ਰੁੱਖਾਂ ਦੇ ਓਹਲੇ ਕਿਤੇ ਜਾ ਕੇ ਰਾਤ ਕੱਟਣ ਦਾ ਫੈਸਲਾ ਕੀਤਾ। ਉਸ ਬੁੱਢੇ ਸਾਧੂ ਕੋਲ ਜੋ ਵੀ ਰੁੱਖਾ ਮਿੱਸਾ ਸੀ ਉਸਨੇ ਕੱਢ ਕੇ ਉਸ ਚੇਲੇ ਨੂੰ ਕਿਹਾ ਬਈ ਲੈ ਆਹ ਹੀ ਕੁਛ ਹੈ ਆਪਣੇ ਕੋਲ ਤੇ ਖਾ ਲਾ, ਤੇ ਥੋੜ੍ਹਾ ਬਹੁਤਾ ਪਾਣੀ ਸੀ ਉਹ ਪੀਤਾ ਤੇ ਉਹ ਸੌਂ ਗਏ। ਪਰ ਚੇਲੇ ਨੂੰ ਸਾਰੀ ਰਾਤ ਚੈਨ ਨਾ ਆਈ। ਉਸਨੇ ਸੋਚਿਆ ਵੀ ਉਹ ਦੁੱਧ ਵੀ ਮੁਫਤ ਹੀ ਪਿਆ ਰਹੇ ਸਨ ਤੇ ਲੱਡੂ ਵੀ ਮੁਫਤ ਸੀ, ਪਰ ਇਸ ਬੁੱਢੇ ਦਾ ਦਿਮਾਗ ਖਰਾਬ ਸੀ, ਨਾ ਕੁਛ ਆਪ ਖਾਧਾ ਨਾ ਮੈਨੂੰ ਖਾਣ ਦਿੱਤਾ, ਹੁਣ ਮੈਨੂੰ ਭੁੱਖ ਲੱਗੀ ਹੋਈ ਹੈ, ਮੈਨੂੰ ਜਾਣਾ ਚਾਹੀਦਾ ਹੈ। ਇਸ ਬੁੱਢੇ ਨੂੰ ਕਿਹੜਾ ਪਤਾ ਲੱਗਣਾ ਮੈਂ ਲੱਡੂ ਖਾ ਕੇ ਆਉਣਾ ਤੇ ਨਾਲੇ ਪੀਣਾ ਦੁੱਧ, ਇੱਦਾਂ ਤਾਂ ਇੱਥੇ ਰਾਤ ਨਹੀਂ ਲੰਘਣੀ, ਹੋਰ ਕਿੰਨੇ ਦਿਨ ਭੁੱਖੇ ਮਰਾਂਗੇ। ਇਹ ਸਭ ਸੋਚ ਕੇ ਉਹ ਚੇਲਾ ਉੱਥੋਂ ਉੱਠ ਕੇ ਫਿਰ ਪਿੱਛੇ ਨੂੰ ਤੁਰ ਪਿਆ।
ਤੁਰਦਾ ਤੁਰਦਾ ਚੇਲਾ ਉਸੇ ਬਾਜ਼ਾਰ ਵਿੱਚ ਚਲਾ ਗਿਆ। ਸਭ ਤੋਂ ਪਹਿਲਾਂ ਉਹ ਦੁੱਧ ਵਾਲੇ ਕੋਲ ਗਿਆ ਤੇ ਉਹਨੂੰ ਕਹਿਣ ਲੱਗਾ, ਭਾਈ ਦੁੱਧ ਪੀਣਾ ਹੈ। ਉਸ ਆਦਮੀ ਨੇ ਦੁੱਧ ਦਾ ਇੱਕ ਗਲਾਸ ਭਰ ਕੇ ਇਸ ਨੂੰ ਦਿੱਤਾ। ਇਸ ਨੇ ਇੱਕ ਗਲਾਸ ਦੁੱਧ ਦਾ ਪੀਤਾ ਤੇ ਉਸ ਨੂੰ ਕਿਹਾ, ਇੱਕ ਗਲਾਸ ਹੋਰ ਭਰ ਦਿਓ। ਦੁਕਾਨ ਵਾਲੇ ਨੇ ਇੱਕ ਗਲਾਸ ਹੋਰ ਦੁੱਧ ਦਾ ਇਸ ਨੂੰ ਫੜਾ ਦਿੱਤਾ। ਇਸ ਚੇਲੇ ਨੇ ਕਾਹਲੀ ਦੇਣੀ ਉਹ ਵੀ ਗਲਾਸ ਆਪਣੇ ਮੂੰਹ ਨੂੰ ਲਾਇਆ ਤੇ ਝੱਟ ਦੇਣੀ ਪੀ ਗਿਆ। ਉਸ ਦੁੱਧ ਵੇਚਣ ਵਾਲੇ ਨੂੰ ਸ਼ੱਕ ਪੈ ਗਿਆ ਵੀ ਇਹ ਬੰਦਾ ਇੱਥੋਂ ਦਾ ਨਹੀਂ ਹੈ, ਇਹ ਬਾਹਰ ਦਾ ਦੁਸ਼ਮਣ ਹੈ ਤੇ ਪੱਕਾ ਇੱਥੇ ਇਹ ਇੱਥੋਂ ਦੇ ਰਾਜੇ ਨੂੰ ਹੀ ਮਾਰਨ ਆਇਆ ਹੈ, ਕਿਉਂਕਿ ਇਸ ਨੂੰ ਨਹੀਂ ਪਤਾ ਵੀ ਇੱਕ ਗਲਾਸ ਦੁੱਧ ਪੀਣ ਤੋਂ ਬਾਅਦ ਦੂਜਾ ਗਲਾਸ ਭਰ ਕੇ ਥੱਲੇ ਰੋੜ੍ਹਨਾ ਹੈ ਤੇ ਫਿਰ ਤੀਜਾ ਪੀਣਾ ਹੈ। ਇਸ ਚੇਲੇ ਨੇ ਦੋ ਗਲਾਸ ਦੁੱਧ ਦੇ ਪੀਤੇ ਤੇ ਉੱਥੋਂ ਅੱਗੇ ਚਲਾ ਗਿਆ ਤੇ ਉਹ ਦੁੱਧ ਵੇਚਣ ਵਾਲਾ ਇਸ ਦੇ ਪਿੱਛੇ ਪਿੱਛੇ ਹੋ ਤੁਰਿਆ। ਅੱਗੇ ਇਹ ਚੇਲਾ ਲੱਡੂ ਵੇਚਣ ਵਾਲੇ ਕੋਲ ਚਲਾ ਗਿਆ ਤੇ ਉਸ ਨੂੰ ਕਹਿੰਦਾ, ਭਾਈ ਖਿਲਾ ਲੱਡੂ। ਤੇ ਉਸ ਲੱਡੂ ਵੇਚਣ ਵਾਲੇ ਨੇ ਕਿਹਾ, ਤੈਨੂੰ ਲੱਡੂ ਖਾਣ ਦੀ ਸ਼ਰਤ ਦਾ ਪਤਾ ਹੈ ਨਾ? ਇਸ ਨੇ ਕਿਹਾ, ਦੱਸ ਦੇ। ਤਾਂ ਉਸ ਨੇ ਕਿਹਾ ਵੀ ਜਿੰਨੇ ਤੂੰ ਬੈਠਕਾਂ ਮਾਰੇਗਾ ਤੂੰ ਓਨੇ ਹੀ ਲੱਡੂ ਖਾ ਸਕਦਾ ਹੈ, ਉਦੋਂ ਵੱਧ ਨਹੀਂ ਖਾ ਸਕਦਾ। ਤਾਂ ਇਹ ਸੁਣ ਕੇ ਚੇਲਾ ਹੱਸ ਪਿਆ ਤੇ ਉਸਨੇ ਕਿਹਾ, ਇਹ ਕਿਹੜੀ ਵੱਡੀ ਗੱਲ ਹੈ। ਇਹ ਬੈਠਕਾਂ ਕੱਢਣ ਲੱਗਾ ਤਾਂ ਇਸ ਨੇ ਤਕਰੀਬਨ 50 ਕੁ ਬੈਠਕਾਂ ਕੱਢੀਆਂ ਤੇ ਫਿਰ ਉਸ ਲੱਡੂ ਵੇਚਣ ਵਾਲੇ ਨੂੰ ਕਿਹਾ, ਲਿਆ ਹੁਣ ਲੱਡੂ, 50 ਲੱਡੂ ਲੈ ਆ। ਉਸ ਲੱਡੂ ਵੇਚਣ ਵਾਲੇ ਨੇ ਕਿਹਾ, ਤੈਨੂੰ ਹੁਣ 50 ਦੇ 50 ਲੱਡੂ ਇੱਥੇ ਹੀ ਖਾਣੇ ਪੈਣਗੇ। ਤਾਂ ਇਸ ਚੇਲੇ ਨੇ ਕਿਹਾ, ਕੋਈ ਗੱਲ ਨਹੀਂ, ਮੇਰੇ ਕਿਹੜਾ ਮੂੰਹ ਨੂੰ ਕੁਛ ਹੋਇਆ, ਮੈਂ ਖਾ ਲਊਂਗਾ। ਸਭ ਤੋਂ ਪਹਿਲਾਂ ਉਸ ਲੱਡੂ ਵੇਚਣ ਵਾਲੇ ਨੇ ਇੱਕ ਲੱਡੂ ਇਸ ਨੂੰ ਫੜਾਇਆ ਤੇ ਜਦੋਂ ਇਸ ਨੇ ਉਹ ਲੱਡੂ ਮੂੰਹ ਨੂੰ ਲਾਇਆ, ਉਹ ਲੂਣ ਵਾਲਾ ਸੀ। ਇਸ ਚੇਲੇ ਨੇ ਉਸ ਲੱਡੂ ਵਾਲੇ ਨੂੰ ਕਿਹਾ, ਭਾਈ ਇਹ ਤਾਂ ਲੂਣ ਵਾਲਾ ਹੈ, ਤੇ ਕਹਿੰਦਾ ਮੈਨੂੰ ਤੂੰ ਬਾਹਰ ਦਾ ਹੀ ਲੱਗਦਾ ਹੈ, ਤੂੰ ਪੱਕਾ ਰਾਜੇ ਨੂੰ ਮਾਰਨ ਆਇਆ ਹੈ, ਕਿਉਂਕਿ ਤੈਨੂੰ ਨਹੀਂ ਪਤਾ ਇਹ ਸਾਡੇ ਕੋਲ ਲੱਡੂ ਲੂਣ ਵਾਲੇ ਹਨ ਤੇ ਹੁਣ ਤੂੰ 50 ਬੈਠਕਾਂ ਮਾਰਨੀਆਂ ਨੇ ਤੇ ਤੈਨੂੰ 50 ਦੇ 50 ਲੱਡੂ ਖਾਣੇ ਪੈਣਗੇ, ਨਹੀਂ ਤਾਂ ਤੈਨੂੰ ਰਾਜੇ ਮੂਹਰੇ ਪੇਸ਼ ਕੀਤਾ ਜਾਵੇਗਾ। ਤੇ ਇਹ ਚੇਲਾ ਰੋਣ ਹਾਕਾ ਹੋ ਗਿਆ। ਕੋਈ 10-12 ਲੱਡੂ ਉਸਨੇ ਜ਼ਬਰਦਸਤੀ ਇਸ ਨੂੰ ਖਵਾਏ ਤੇ ਹੁਣ ਉਸ ਨੂੰ ਕਿਹਾ, ਤੈਨੂੰ ਬਾਕੀ ਵੀ ਖਾਣੇ ਪੈਣਗੇ, ਬਾਕੀ ਤੂੰ ਪੱਕਾ ਰਾਜੇ ਦਾ ਦੁਸ਼ਮਣ ਹੈ, ਕਿਉਂਕਿ ਤੈਨੂੰ ਨਹੀਂ ਪਤਾ ਵੀ ਇੱਥੇ ਲੱਡੂ ਲੂਣ ਵਾਲੇ ਆ, ਤੂੰ ਮਿੱਠੇ ਵਾਲੇ ਲੱਭਦਾ ਸੀ। ਇੰਨੇ ਨੂੰ ਉਹ ਦੁੱਧ ਵੇਚਣ ਵਾਲਾ ਵੀ ਮਗਰੇ ਆ ਗਿਆ ਤੇ ਉਸਨੇ ਵੀ ਸਾਰੀ ਗੱਲ ਇਸ ਨੂੰ ਦੱਸੀ ਵੀ ਭਾਈ ਇਹ ਪੱਕਾ ਬਾਹਰ ਦਾ ਬੰਦਾ ਹੈ, ਇਹਨੂੰ ਨਹੀਂ ਸੀ ਪਤਾ ਵੀ ਇੱਕ ਗਲਾਸ ਦੁੱਧ ਦਾ ਪੀ ਕੇ ਦੂਜਾ ਥੱਲੇ ਰੋੜ੍ਹਨਾ ਹੈ, ਫਿਰ ਤੀਜਾ ਪੀਣਾ ਹੈ। ਉਹਨਾਂ ਦੋਵਾਂ ਨੇ ਆਲੇ ਦੁਆਲੇ ਦੇ ਬੰਦਿਆਂ ਨੂੰ ਵੀ ਇਕੱਠਾ ਕੀਤਾ ਤੇ ਇਸ ਨੂੰ ਕਿਹਾ ਵੀ ਹੁਣ ਤਾਂ ਤੈਨੂੰ ਇੱਥੋਂ ਦੇ ਰਾਜੇ ਮੂਹਰੇ ਪੇਸ਼ ਕੀਤਾ ਜਾਵੇਗਾ ਤੇ ਰਾਜਾ ਜੋ ਸਜ਼ਾ ਕਵੇਗਾ ਉਹੀ ਤੈਨੂੰ ਦੇਵਾਂਗੇ। ਇਹ ਕੋਈ 5-7 ਬੰਦੇ ਇਕੱਠੇ ਹੋਏ ਤੇ ਇਸ ਨੂੰ ਫੜ ਕੇ ਰਾਜੇ ਦੇ ਮੂਹਰੇ ਲੈ ਕੇ ਗਏ ਤੇ ਸਾਰੀ ਗੱਲਬਾਤ ਦੱਸੀ ਵੀ ਕਿੱਦਾਂ ਕਿੱਦਾਂ ਹੋਈ ਤੇ ਨਾਲੇ ਇਹ ਬਾਹਰੋਂ ਆਏ ਹਨ ਤੇ ਪੱਕੇ ਆਪਣੇ ਦੁਸ਼ਮਣ ਹਨ, ਪੱਕਾ ਤੁਹਾਨੂੰ ਕੋਈ ਨਾ ਕੋਈ ਨੁਕਸਾਨ ਪਹੁੰਚਾਉਣਗੇ ਜਾਂ ਇੱਥੇ ਸਾਡੀ ਨਗਰੀ ਨੂੰ ਹੀ ਨੁਕਸਾਨ ਪਹੁੰਚਾਉਣਗੇ। ਤੇ ਫਿਰ ਰਾਜੇ ਨੇ ਕਿਹਾ, ਹਾਂ ਬਈ, ਹੋਰ ਕਿੰਨੇ ਬੰਦੇ ਤੇਰੇ ਨਾਲ ਹੈ, ਸਾਰਿਆਂ ਨੂੰ ਇੱਥੇ ਲੈ ਕੇ ਆ। ਇਹ ਚੇਲਾ ਸੋਚਾਂ ਵਿੱਚ ਪੈ ਗਿਆ ਤੇ ਕਹਿੰਦਾ, ਹੁਣ ਮੈਂ ਕੀ ਕਰਾਂ, ਜੇ ਮੈਂ ਉਦੋਂ ਗੁਰੂ ਦੀ ਗੱਲ ਮੰਨੀ ਹੁੰਦੀ ਤੇ ਅੱਜ ਮੈਂ ਸ਼ਾਇਦ ਠੀਕ ਠਾਕ ਹੁੰਦਾ, ਪਰ ਹੋਰ ਮੇਰੇ ਕੋਲ ਹੁਣ ਕੋਈ ਚਾਰਾ ਨਹੀਂ ਹੈ, ਮੈਨੂੰ ਗੁਰੂ ਬਾਰੇ ਦੱਸਣਾ ਹੀ ਪੈਣਾ ਹੈ। ਤੇ ਇਸ ਨੇ ਉਸ ਰਾਜੇ ਨੂੰ ਕਿਹਾ, ਮੇਰੇ ਨਾਲ ਇੱਕ ਬੰਦਾ ਹੋਰ ਹੈ, ਉਹ ਮੇਰਾ ਗੁਰੂ ਹੈ, ਉਹ ਬੁੱਢਾ ਆਦਮੀ ਹੈ। ਇਸ ਚੇਲੇ ਨੇ ਆਪਣੇ ਗੁਰੂ ਜਾਣੀ ਕਿ ਬੁੱਢੇ ਸਾਧੂ ਦਾ ਟਿਕਾਣਾ ਦੱਸਿਆ ਤੇ ਬੰਦੇ ਜਾ ਕੇ ਉਸ ਸਾਧੂ ਨੂੰ ਵੀ ਫੜ ਲਿਆਏ ਤੇ ਰਾਜੇ ਅੱਗੇ ਪੇਸ਼ ਕੀਤਾ। ਉਸ ਚੇਲੇ ਨੇ ਸਾਰੀ ਗੱਲ ਉਸ ਬੁੱਢੇ ਸਾਧੂ ਨੂੰ ਦੱਸੀ ਵੀ ਇੱਦਾਂ ਇੱਦਾਂ ਹੋਈ।
ਬੁੱਢਾ ਸਾਧੂ ਚੰਗੀ ਭਾਂਤੀ ਜਾਣਦਾ ਸੀ ਵੀ ਰਾਜਾ ਮੂਰਖ ਹੈ ਤੇ ਇਸ ਦੇ ਬੰਦੇ ਵੀ ਸਾਰੇ ਮੂਰਖ ਹਨ, ਇਹ ਮੂਰਖਾਂ ਦਾ ਹੀ ਸ਼ਹਿਰ ਹੈ। ਰਾਜੇ ਨੇ ਉੱਚੀ ਉੱਚੀ ਹੱਸਦਾ ਕਿਹਾ, ਤੁਹਾਨੂੰ ਮੇਰੇ ਅਸੂਲ ਨਹੀਂ ਪਤਾ ਇੱਥੋਂ ਦੇ ਕੀ ਹਨ? ਤੁਸੀਂ ਕਿਹੜੇ ਦੇਸ਼ ਤੋਂ ਆਏ ਹੋ, ਕਿਹੜੀ ਧਰਤੀ ਤੋਂ ਆਏ ਹੋ? ਮੈਂ ਤੁਹਾਨੂੰ ਇੱਥੇ ਫਾਂਸੀ ਦੀ ਸਜ਼ਾ ਦੇ ਦਿਆਂਗਾ, ਤੁਸੀਂ ਪੱਕਾ ਮੈਨੂੰ ਮਾਰਨ ਆਏ ਹੋਵੋਗੇ। ਬੁੱਢੇ ਸਾਧੂ ਨੇ ਸੋਚਿਆ ਵੀ ਇਸ ਰਾਜੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਹੈ। ਬੁੱਢਾ ਸਾਧੂ ਉਸ ਰਾਜੇ ਨੂੰ ਕਹਿਣ ਲੱਗਾ, ਆਹ ਤਾਂ ਬਹੁਤ ਵਧੀਆ ਗੱਲ ਹੈ, ਅਸੀਂ ਅਜੇ ਕੱਲ੍ਹ ਹੀ ਆਏ ਹਾਂ ਤੇ ਸਾਡਾ ਕੰਮ ਵੀ ਹੋ ਗਿਆ। ਇਹ ਸੁਣ ਕੇ ਰਾਜਾ ਹੈਰਾਨ ਹੋ ਗਿਆ ਤੇ ਉਹ ਕਹਿਣ ਲੱਗਾ, ਕਿਹੜਾ ਕੰਮ? ਤੇ ਬੁੱਢੇ ਸਾਧੂ ਨੇ ਕਿਹਾ ਕਿ ਇਸ ਤੋਂ ਥੱਲੇ ਵਾਲੀ ਧਰਤੀ ਤੋਂ ਅਸੀਂ ਆਏ ਹਾਂ ਤੇ ਹੁਣ ਇਸ ਤੋਂ ਉੱਪਰ ਵਾਲੀ ਧਰਤੀ ਤੇ ਜਾਣਾ ਹੈ ਤੇ ਅਸੀਂ ਹਰੇਕ ਧਰਤੀ ਦੇ ਰਾਜੇ ਨੂੰ ਜਾ ਕੇ ਮਿਲਣਾ ਹੈ, ਉੱਪਰ ਦੀ ਉੱਪਰ ਚਲੇ ਜਾਣਾ ਹੈ ਤੇ 50 ਧਰਤੀਆਂ ਹਨ। ਤੇ ਰਾਜੇ ਨੇ ਫਿਰ ਹੈਰਾਨ ਹੁੰਦੇ ਹੋਏ ਕਿਹਾ, ਉੱਤੇ ਵੀ ਹੋਰ ਰਾਜੇ ਹਨ? ਤਾਂ ਬੁੱਢੇ ਸਾਧੂ ਨੇ ਕਿਹਾ, ਲੈ ਤੁਸੀਂ ਤਾਂ ਕੁਛ ਵੀ ਨਹੀਂ, ਤੁਹਾਡੇ ਨਾਲੋਂ ਵੱਡੇ ਵੱਡੇ ਰਾਜੇ ਹਨ। ਤੇ ਰਾਜੇ ਨੇ ਕਿਹਾ, ਪਰ ਤੁਸੀਂ ਉੱਤੇ ਜਾਓਗੇ ਕਿੱਦਾਂ? ਮੈਂ ਤਾਂ ਤੁਹਾਨੂੰ ਹੁਣ ਮਾਰ ਦੇਣਾ ਵੀ ਤੁਹਾਨੂੰ ਮੈਂ ਫਾਂਸੀ ਦੇ ਦੇਣੀ ਹੈ। ਤਾਂ ਬੁੱਢੇ ਸਾਧੂ ਨੇ ਕਿਹਾ, ਆਹੀ ਤਾਂ ਰਸਤਾ ਹੈ ਵੀ ਜਦੋਂ ਸਾਨੂੰ ਫਾਂਸੀ ਦੇਵੋਗੇ ਸਾਡਾ ਸਰੀਰ ਇੱਥੇ ਰਹਿ ਜਾਣਾ ਹੈ, ਉੱਤੇ ਸਾਡਾ ਸਰੀਰ ਹੋਰ ਹੋਣਾ ਹੈ। ਰਾਜੇ ਨੇ ਫਿਰ ਬੁੱਢੇ ਸਾਧੂ ਨੂੰ ਕਿਹਾ ਵੀ ਉੱਤੇ ਇਹਦੇ ਨਾਲੋਂ ਵੀ ਸੋਹਣਾ ਸ਼ਹਿਰ ਹੈ ਤੇ ਇੱਥੋਂ ਦਾ ਰਾਜਾ ਮੇਰੇ ਨਾਲੋਂ ਵੀ ਵੱਡਾ ਰਾਜਾ ਹੈ। ਤਾਂ ਬੁੱਢੇ ਸਾਧੂ ਨੇ ਫਿਰ ਕਿਹਾ, ਲੈ ਹੋਰ ਕੀ। ਤਾਂ ਰਾਜੇ ਨੇ ਬੁੱਢੇ ਸਾਧੂ ਨੂੰ ਕਿਹਾ, ਫਿਰ ਤਾਂ ਮੈਂ ਵੀ ਜਾਵਾਂਗਾ, ਮੈਨੂੰ ਵੀ ਤੁਹਾਡੇ ਨਾਲ ਜਾਣਾ ਪਵੇਗਾ, ਕਿਉਂਕਿ ਮੈਂ ਵੀ ਦੇਖਣਾ ਚਾਹੁੰਦਾ ਕਿ ਮੇਰੇ ਨਾਲੋਂ ਵੱਡਾ ਰਾਜਾ ਹੈ ਕਿਹੜਾ। ਰਾਜੇ ਨੇ ਆਪਣੇ ਸਾਰੇ ਬੰਦੇ ਨੂੰ ਕਿਹਾ ਵੀ ਭਾਈ ਮੈਨੂੰ ਪਹਿਲੋਂ ਫਾਂਸੀ ਲਓ, ਮੈਂ ਉੱਥੋਂ ਦੇ ਰਾਜੇ ਨੂੰ ਪਹਿਲਾਂ ਜਾ ਕੇ ਮਿਲਾਂਗਾ। ਰਾਜੇ ਦੀ ਇਹ ਗੱਲ ਸੁਣ ਕੇ ਉੱਥੋਂ ਦੇ ਸਾਰੇ ਜਿੰਨੇ ਵੀ ਬੰਦੇ ਖੜ੍ਹੇ ਸਨ ਕਹਿਣ ਲੱਗੇ, ਭਾਈ ਅਸੀਂ ਵੀ ਤੇਰੇ ਨਾਲ ਹੀ ਜਾਣਾ ਹੈ, ਸਾਨੂੰ ਵੀ ਨਾਲ ਲੈ ਜਾ। ਰਾਜੇ ਨੇ ਫਿਰ ਕਿਹਾ, ਭਾਈ ਮੈਂ ਪਹਿਲਾਂ ਜਾਣਾ ਹੈ, ਪਹਿਲੋਂ ਮੈਨੂੰ ਫਾਂਸੀ ਲਗਾਓ, ਫਿਰ ਤੁਸੀਂ ਵਾਰੀ-ਵਾਰੀ ਮੇਰੇ ਮਗਰ ਆ ਜਾਇਓ। ਉਸ ਪਾਗਲ ਰਾਜੇ ਦੀ ਇਹ ਗੱਲ ਸੁਣ ਕੇ ਸਾਰੇ ਵਾਰੀ-ਵਾਰੀ ਉੱਥੇ ਆਉਣ ਲੱਗੇ। ਪਹਿਲਾਂ ਪਾਗਲ ਰਾਜੇ ਨੇ ਆਪਣੇ ਆਪ ਨੂੰ ਫਾਂਸੀ ਲਗਾਈ ਤੇ ਉਹ ਜ਼ਮੀਨ 'ਤੇ ਡਿੱਗ ਗਿਆ। ਉਸ ਤੋਂ ਬਾਅਦ ਵਾਰੀ-ਵਾਰੀ ਇੱਕ ਇੱਕ ਕਰਕੇ ਹਰੇਕ ਬੰਦਾ ਆਉਣ ਲੱਗਾ। ਜਦੋਂ ਅਖੀਰ ਵਾਲਾ ਬੰਦਾ ਰਹਿ ਗਿਆ ਤਾਂ ਸਾਧੂ ਨੇ ਉਸ ਨੂੰ ਵੀ ਫਾਂਸੀ 'ਤੇ ਲਟਕਾ ਦਿੱਤਾ। ਇਸ ਤਰ੍ਹਾਂ ਸਾਧੂ ਤੇ ਚੇਲਾ ਆਪਣਾ ਦਿਮਾਗ ਵਰਤ ਕੇ ਉੱਥੋਂ ਨਿਕਲ ਗਏ ਤੇ ਸਾਰੇ ਜਿੰਨੇ ਵੀ ਬੰਦੇ ਸਨ ਉਹ ਉੱਥੇ ਮਰੇ ਪਏ ਸਨ। ਤੇ ਬੁੱਢੇ ਸਾਧੂ ਨੇ ਆਪਣੇ ਚੇਲੇ ਨੂੰ ਕਿਹਾ, ਭਾਈ ਤੈਨੂੰ ਮੈਂ ਪਹਿਲੋਂ ਕਿਹਾ ਸੀ ਲਾਲਚ ਚੰਗਾ ਨਹੀਂ ਹੈ, ਹੁਣ ਨਤੀਜਾ ਤੇਰੇ ਸਾਹਮਣੇ ਹੈ। ਜੇ ਮੈਂ ਸਹੀ ਟਾਈਮ 'ਤੇ ਆਪਣੀ ਅਕਲ ਵਰਤੀ ਨਾ ਹੁੰਦੀ ਤਾਂ ਸ਼ਾਇਦ ਆਪਾਂ ਦੋਵੇਂ ਅੱਜ ਇਸ ਦੁਨੀਆ 'ਤੇ ਨਾ ਹੁੰਦੇ। ਤੇ ਉਹ ਬੁੱਢਾ ਸਾਧੂ ਤੇ ਉਸਦਾ ਚੇਲਾ ਬੜੀ ਮੁਸ਼ਕਲ ਨਾਲ ਉੱਥੋਂ ਨਿਕਲ ਗਏ ਤੇ ਆਪਣੇ ਸਹੀ ਟਿਕਾਣੇ 'ਤੇ ਪਹੁੰਚ ਗਏ। ਸੋ ਦੋਸਤੋ, ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਵੀ ਲਾਲਚ ਕਰਨਾ ਬਹੁਤ ਮਾੜੀ ਗੱਲ ਹੈ ਤੇ ਜੇਕਰ ਬੰਦਾ ਕਿਸੇ ਮੁਸੀਬਤ ਵਿੱਚ ਫਸ ਜਾਵੇ ਤਾਂ ਆਪਣਾ ਦਿਮਾਗ ਜ਼ਰੂਰ ਵਰਤਣਾ ਚਾਹੀਦਾ ਹੈ, ਆਪਣੀ ਅਕਲ ਜ਼ਰੂਰ ਵਰਤਣੀ ਚਾਹੀਦੀ ਹੈ ਤੇ ਔਖੀ ਤੋਂ ਔਖੀ ਘੜੀ ਵਿੱਚ ਬੰਦਾ ਜਿੱਤ ਸਕਦਾ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਜੇਕਰ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਨੋਟੀਫਿਕੇਸ਼ਨ ਬਟਨ ਜ਼ਰੂਰ ਔਨ ਕਰਿਆ ਕਰੋ ਜੀ। ਧੰਨਵਾਦ ਜੀ।